ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਤੇਗ ਦੇ ਧਨੀ, ਬਚਨ ਦੇ ਬਲੀ, ਕਰਮ ਦੇ ਲਿਖਾਰੀ, ਜ਼ੁਲਮ ਦੇ ਸ਼ਿਕਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਤੇ ਸ਼ਾਹ ਸਵਾਰ, ਖਾਲਸਾ ਫੌਜ ਦੇ ਸਰਦਾਰ, ਮਰਦੇ ਖੁਦਾ ਸਾਹਿਬੇ ਕਮਾਲ, ਚਿੱਟਿਆਂ ਬਾਜਾਂ ਵਾਲੇ ਸਰਬੰਸਦਾਨੀ ਅਕਾਲੀ ਪਿਤਾ, ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਦਸਵੇਂ ਪਾਤਸ਼ਾਹ ਦੇ ਸਮੇਂ ਇੱਕ ਬੜਾ ਹੀ ਸ਼ਰਧਾਲੂ ਸਿੱਖ ਹੋਇਆ ਹੈ, ਜਿਸ ਦਾ ਨਾਮ ਸੀ ਧਰਮ ਸਿੰਘ। ਜਦੋਂ ਉਸ ਨੂੰ ਪਤਾ ਲੱਗਿਆ ਕਿ ਦਸਵੇਂ ਪਾਤਸ਼ਾਹ ਮਾਛੀਵਾੜਾ ਤੋਂ ਰਾਏਕੋਟ ਪਹੁੰਚੇ ਹੋਏ ਹਨ, ਤਾਂ ਉਹ ਬੜੇ ਪ੍ਰੇਮ ਅਤੇ ਸ਼ਰਧਾ ਨਾਲ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਚੱਲ ਪਿਆ। ਕਈ ਸਿੱਖ ਭਾਈ ਧਰਮ ਸਿੰਘ ਤੋਂ ਪਹਿਲਾਂ ਹੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਪਹੁੰਚ ਚੁੱਕੇ ਸਨ ਤੇ ਕਈ ਹਲੇ ਪਿੱਛੇ ਆ ਰਹੇ ਸਨ। ਸਤਿਗੁਰੂ ਜੀ ਨੂੰ ਮਿਲਣ ਦਾ ਭਾਈ ਧਰਮ ਸਿੰਘ ਦੇ ਮਨ ਵਿੱਚ ਬੜਾ ਚਾਅ ਸੀ। ਇਸ ਲਈ ਉਹ ਉਤਾਵਲਾ ਹੋ ਕੇ ਇਕੱਲਾ ਹੀ ਰਾਹੇ ਰਾਹ ਚੱਲਦਾ ਜਾ ਰਿਹਾ ਸੀ। ਜਦੋਂ ਕੁਝ ਦੂਰ ਬਾਹਰ ਚੱਲ ਕੇ ਗਿਆ ਤਾਂ ਉਸਨੇ ਸੱਜੇ ਖੱਬੇ ਦੇਖਿਆ ਤੇ ਸੋਚਿਆ ਕਿ ਜੇ ਕੋਈ ਸਿੱਖ ਮੇਰਾ ਸੰਗੀ ਬਣ ਜਾਵੇ ਤਾਂ ਮੈਂ ਉਹਨੂੰ ਆਪਣੇ ਨਾਲ ਮਿਲਾ ਲਵਾਂ। ਚਲਦੇ ਚਲਦੇ ਜਦੋਂ ਅਚਾਨਕ ਉਸਨੇ ਪਿੱਛੇ ਦੇਖਿਆ ਤਾਂ ਉਸ ਨੂੰ ਇੱਕ ਸ਼ਾਂਤ ਸੁਭਾਅ ਦਾ ਸਿੱਖ ਪਿੱਛੇ ਆਉਂਦਾ ਦਿਖਿਆ। ਉਸਨੇ ਸੋਚਿਆ ਕਿ ਸਤਿਗੁਰੂ ਜੀ ਨੂੰ ਮਿਲਣ ਵਾਸਤੇ ਅਸੀਂ ਦੋਵੇਂ ਰਲ ਮਿਲ ਕੇ ਜਾਵਾਂਗੇ। ਇਹ ਸੋਚ ਕੇ ਉਹ ਸਿੱਖ ਦੇ ਨੇੜੇ ਪਹੁੰਚ ਗਿਆ। ਜਦੋਂ ਭਾਈ ਧਰਮ ਸਿੰਘ ਸਿੱਖ ਦੇ ਨੇੜੇ ਹੋਣ ਲੱਗਿਆ ਤਾਂ ਉਸ ਸਿੱਖ ਨੇ ਉਸ ਨੂੰ ਇੱਕ ਅਚਰਜ ਕੌਤਕ ਕਰਕੇ ਦਿਖਾਇਆ, ਜਿਸ ਨਾਲ ਧਰਮ ਸਿੰਘ ਦੀ ਬੁੱਧੀ ਹੈਰਾਨ ਰਹਿ ਗਈ। ਪਹਿਲਾਂ ਉਸ ਸਿੱਖ ਨੇ ਚਿੱਟੇ ਕੱਪੜੇ ਪਾ ਕੇ ਦਿਖਾਏ, ਫਿਰ ਉਸ ਦੇ ਕੱਪੜੇ ਪੀਲੇ ਹੋ ਗਏ, ਫਿਰ ਉਸਨੇ ਆਪਣੇ ਕੱਪੜਿਆਂ ਨੂੰ ਕਾਲਾ ਬਣਾ ਲਿਆ। ਇਸ ਤਰ੍ਹਾਂ ਉਸਨੇ ਆਪਣੇ ਕਈ ਭੇਸ ਬਣਾਏ। ਫਿਰ ਉਸ ਤੋਂ ਬਾਅਦ ਲਾਲ ਰੰਗ ਦੇ ਕੱਪੜੇ ਉਹਨੇ ਪਾ ਲਏ। ਫਿਰ ਆਪਣੇ ਆਪ ਨੂੰ ਵੱਡਾ ਛੋਟਾ ਬਣਾਉਣ ਲੱਗ ਗਿਆ। ਫਿਰ ਆਮ ਬੰਦੇ ਵਾਂਗੂ ਹੋ ਗਿਆ ਤੇ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਧਰਮ ਸਿੰਘ ਦੇ ਨੇੜੇ ਆ ਗਿਆ। ਧਰਮ ਸਿੰਘ ਖੜਾ ਹੋ ਕੇ ਬੜੇ ਪਿਆਰ ਅਤੇ ਸਤਿਕਾਰ ਨਾਲ ਉਸ ਨੂੰ ਮਿਲਿਆ।
ਉਹ ਸਿੱਖ ਬੜਾ ਸ਼ਕਤੀਸ਼ਾਲੀ ਸੀ। ਉਸ ਸਮੇਂ ਬੋਲਿਆ, ਖੜਾ ਕਿਉਂ ਹੈ, ਚੱਲਦਾ ਕਿਉਂ ਨਹੀਂ, ਕਿਸ ਸਥਾਨ ਤੇ ਜਾ ਰਿਹਾ ਹੈ? ਇਹ ਸੁਣ ਕੇ ਭਾਈ ਧਰਮ ਸਿੰਘ ਬੋਲਿਆ, ਸਤਿਗੁਰੂ ਜੀ ਦੇ ਪਾਸ ਜਾ ਰਿਹਾ ਹਾਂ। ਸਾਥੀ ਸਾਰੇ ਅੱਗੇ ਚਲੇ ਗਏ ਹਨ, ਤੁਹਾਨੂੰ ਵੇਖ ਕੇ ਖੜਾ ਹੋ ਗਿਆ ਸੀ। ਤੁਸੀਂ ਆਪਣਾ ਪ੍ਰਸੰਗ ਦੱਸੋ। ਤੁਸੀਂ ਮੈਨੂੰ ਬੜਾ ਅਚਰਜ ਕੌਤਕ ਕਰਕੇ ਦਿਖਾਇਆ ਹੈ। ਤੁਸੀਂ ਵੱਡੇ ਸ਼ਕਤੀਸ਼ਾਲੀ ਤੇ ਗੁਰੂ ਜੀ ਦੇ ਸਿੱਖ ਹੋ। ਤੁਸੀਂ ਕਿੱਥੋਂ ਚੱਲ ਕੇ ਆਏ ਹੋ? ਕਿਸ ਜਗ੍ਹਾ ਤੇ ਤੁਸੀਂ ਜਾਣਾ ਹੈ? ਤੁਸੀਂ ਆਪਣਾ ਸਾਰਾ ਹਾਲ ਮੈਨੂੰ ਦੱਸੋ। ਭਾਈ ਧਰਮ ਸਿੰਘ ਦੀ ਗੱਲ ਸੁਣ ਕੇ ਸ਼ਹੀਦ ਸਿੰਘ ਨੇ ਕਿਹਾ, ਭਾਈ ਸਾਰੀ ਗੱਲ ਸੁਣੋ। ਸੰਧੂ ਰੂਪਾ ਤੁਹਾਡੇ ਵੱਡੇ ਵਡੇਰੇ ਹੋਏ ਹਨ, ਜਿਨ੍ਹਾਂ ਨੇ ਗੁਰੂ ਜੀ ਦੀ ਬਹੁਤ ਸੇਵਾ ਕਮਾਈ ਸੀ। ਗੁਰੂ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਘੁੰਮ ਕੇ ਆਪਣਾ ਸਿੱਖ ਜਾਣ ਕੇ ਫਿਰ ਤੁਹਾਡੇ ਵੱਡੇ ਵਡੇਰਿਆਂ ਨੂੰ ਦਰਸ਼ਨ ਦਿੱਤੇ ਸਨ। ਉਹ ਸਦਾ ਹੀ ਗੁਰੂ ਜੀ ਦੇ ਪਾਸ ਰਹਿੰਦੇ ਸਨ ਤੇ ਬਹੁਤ ਬਲਵਾਨ ਸਨ। ਅਸੀਂ ਲੱਖਾਂ ਸ਼ਹੀਦ ਵੱਡੀ ਸਮਰੱਥਾ ਧਾਰ ਕੇ ਇੱਧਰ ਉੱਧਰ ਫਿਰਦੇ ਰਹਿੰਦੇ ਹਾਂ। 5000 ਜਿਹੜੇ ਖਾਸ ਹਨ, ਉਹ ਵਾਰੋ-ਵਾਰੀ ਇਸ ਧਰਤੀ ਤੇ ਆਉਂਦੇ ਹਨ। ਅਸੀਂ ਦਿਨ ਰਾਤ ਗੁਰੂ ਜੀ ਦੇ ਪਲੰਗ ਦੀ ਚੌਂਕੀ ਦਿੰਦੇ ਹਾਂ। ਹੋਰ ਸਾਰੇ ਗੁਰੂ ਜੀ ਦੀ ਆਗਿਆ ਅਨੁਸਾਰ ਰਹਿੰਦੇ ਹਨ ਤੇ ਪ੍ਰਭੂ ਜੀ ਦੇ ਪਾਸ ਰਹਿ ਕੇ ਉਹਨਾਂ ਦੀ ਰੱਖਿਆ ਕਰਦੇ ਹਨ। ਜਿਸ ਤਰ੍ਹਾਂ ਵੀ ਗੁਰੂ ਜੀ ਆਗਿਆ ਕਰਦੇ ਹਨ, ਫੌਰਨ ਅਸੀਂ ਉਸੇ ਪ੍ਰਕਾਰ ਕਰਦੇ ਹਾਂ। ਉਹਨਾਂ ਵਿੱਚੋਂ ਇੱਕ ਮੈਂ ਵੀ ਹਾਂ। ਇਸ ਤਰ੍ਹਾਂ ਇਹ ਸਾਡੀ ਗਾਥਾ ਹੈ। ਧਰਮ ਸਿੰਘ ਆਪਣੇ ਦਿਲ ਵਿੱਚ ਸੋਚਦਾ ਹੁੰਦਾ ਸੀ ਕਿ ਗੁਰੂ ਜੀ ਤਾਂ ਸਭ ਰੀਤੀਆਂ ਨਾਲ ਸਰਬ ਸਮਰੱਥ ਹਨ, ਫਿਰ ਉਹਨਾਂ ਦਾ ਸਾਰਾ ਪਰਿਵਾਰ ਕਿਸ ਤਰ੍ਹਾਂ ਸ਼ਹੀਦ ਹੋ ਗਿਆ? ਉਹਨਾਂ ਦਾ ਇੱਕ ਵੀ ਪੁੱਤਰ ਨਹੀਂ ਬਚਿਆ ਤੇ ਸਾਰੀ ਧਨ ਦੌਲਤ ਵੀ ਉਹਨਾਂ ਨੇ ਗਵਾ ਲਈ ਹੈ। ਹੁਣ ਇਕੱਲੇ ਹੀ ਬਚੇ ਹਨ ਤੇ ਇੱਧਰ ਮਾਲਵੇ ਦੇਸ਼ ਵੱਲ ਆ ਗਏ ਹਨ। ਇਸ ਤਰ੍ਹਾਂ ਉਹਦੇ ਮਨ ਵਿੱਚ ਬੜਾ ਸ਼ੰਕਾ ਸੀ ਤੇ ਤਰਕਾਂ ਬਹੁਤ ਕਰਦਾ ਸੀ। ਫਿਰ ਉਹ ਸ਼ਹੀਦ ਸਿੰਘ ਨੂੰ ਕਹਿਣ ਲੱਗਿਆ, ਤੁਸੀਂ ਵੱਡੇ ਸ਼ਕਤੀਸ਼ਾਲੀ ਹੋ ਤੇ ਗੁਰੂ ਜੀ ਦੇ ਪਾਸ ਰਹਿੰਦੇ ਹੋ। ਗੁਰੂ ਜੀ ਦੀਆਂ ਇੰਨੀਆਂ ਜੰਗਾਂ ਵਿੱਚੋਂ ਕੁਝ ਵੀ ਨਹੀਂ ਬਚਿਆ। ਸਾਰੇ ਪੁੱਤਰ ਆਦਿ ਵੀ ਸ਼ਹੀਦ ਹੋ ਗਏ ਹਨ ਤੇ ਸਾਰਾ ਧਨ ਦੌਲਤ ਵੀ ਖਤਮ ਹੋ ਗਿਆ ਹੈ। ਇਸ ਦਾ ਕੀ ਕਾਰਨ ਹੈ? ਮੈਨੂੰ ਇਸ ਬਾਰੇ ਬੜਾ ਵੱਡਾ ਸੰਦੇਹ ਹੈ। ਤੁਰਕਾਂ ਨੇ ਜੰਗ ਕਰਕੇ ਗੁਰੂ ਜੀ ਨੂੰ ਬੜਾ ਕਸ਼ਟ ਦਿੱਤਾ ਹੈ। ਭਾਈ ਧਰਮ ਸਿੰਘ ਦੀ ਗੱਲ ਸੁਣ ਕੇ ਸ਼ਹੀਦ ਸਿੰਘ ਨੇ ਕਿਹਾ, ਜਿਹੜੇ ਤੁੱਛ ਬੁੱਧੀ ਵਾਲੇ ਪ੍ਰਾਣੀ ਹਨ, ਉਹ ਸਰਬ ਸ਼ਕਤੀਮਾਨ ਤੇ ਸ੍ਰੇਸ਼ਟ ਬੁੱਧੀ ਵਾਲੇ ਗੁਰੂ ਜੀ ਦੀ ਕਿਰਤ ਨੂੰ ਕਿਵੇਂ ਪਹਿਚਾਣ ਸਕਦੇ ਹਨ? ਸਾਧ ਸੰਗਤ ਜੀ, ਅੱਜ ਕੱਲ੍ਹ ਵੀ ਕਈ ਨਿਸ਼ਰਦਕ ਬੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਤਰਕ ਕਰਦੇ ਹਨ ਕਿ ਜੇ ਇਹ ਬਹੁਤ ਵੱਡੇ ਸ਼ਕਤੀਸ਼ਾਲੀ ਹੋਣ ਤਾਂ ਇਹ ਆਪਣੀ ਰੱਖਿਆ ਕਿਉਂ ਨਹੀਂ ਕਰਦੇ? ਹਰ ਆਏ ਦਿਨ ਕੋਈ ਨਾ ਕੋਈ ਬੇਅਦਬੀ ਦੀ ਖਬਰ ਸੁਣਨ ਨੂੰ ਮਿਲਦੀ ਹੈ। ਜੇ ਇੰਨੇ ਹੀ ਸਮਰੱਥ ਹਨ ਤਾਂ ਆਪਣੀ ਰੱਖਿਆ ਆਪ ਕਿਉਂ ਨਹੀਂ ਕਰਦੇ?
ਇਸ ਤਰ੍ਹਾਂ ਦਸਵੇਂ ਪਾਤਸ਼ਾਹ ਤੇ ਵੀ ਕਈ ਤਰਕ ਕਰਦੇ ਹਨ ਕਿ ਉਹ ਆਪਣੇ ਪੁੱਤਰਾਂ ਨੂੰ ਕਿਉਂ ਨਹੀਂ ਬਚਾ ਸਕੇ। ਉਸ ਸ਼ਹੀਦ ਸਿੰਘ ਨੇ ਭਾਈ ਧਰਮ ਸਿੰਘ ਨੂੰ ਸਮਝਾਇਆ ਕਿ ਤੁਰਕਾਂ ਦੀਆਂ ਜੜ੍ਹਾਂ ਬਹੁਤ ਵੱਡੀਆਂ ਹਨ, ਧਰਤੀ ਉੱਤੇ ਉਹਨਾਂ ਦਾ ਵਿਸ਼ਾਲ ਰਾਜ ਹੈ, ਬਹੁਤ ਅਪਰਾਧ ਕਮਾ ਕੇ ਝੂਠੇ ਕਾਰੇ ਕਰਦੇ ਹਨ। ਉਹਨਾਂ ਦੇ ਤੇਜ ਨੂੰ ਖਤਮ ਕਰਨ ਲਈ ਗੁਰੂ ਜੀ ਨੇ ਐਸੀ ਕਿਰਤ ਧਾਰਨ ਕੀਤੀ ਹੈ, ਉਹਨਾਂ ਦੀਆਂ ਸਾਰੀਆਂ ਸਫਾਂ ਉੱਠ ਜਾਣਗੀਆਂ ਤੇ ਉਹਨਾਂ ਦੇ ਤੇਜ ਦਾ ਨਾਸ਼ ਹੋ ਜਾਏਗਾ। ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਵੀ ਸਰਬ ਕਲਾ ਸਮਰੱਥ ਸਨ। ਜੇ ਉਹ ਚਾਹੁੰਦੇ ਤਾਂ ਇੱਕ ਇਸ਼ਾਰੇ ਨਾਲ ਜਹਾਂਗੀਰ ਦੀ ਸੈਨਾ ਤੇ ਜਹਾਂਗੀਰ ਨੂੰ ਖਤਮ ਕਰ ਸਕਦੇ ਸਨ, ਪਰ ਉਹਨਾਂ ਨੇ ਐਸਾ ਨਹੀਂ ਕੀਤਾ। ਪਰਮਾਤਮਾ ਦਾ ਭਾਣਾ ਮਿੱਠਾ ਮੰਨ ਕੇ ਤੱਤੀ ਤਵੀ ਤੇ ਚੜ੍ਹ ਕੇ ਸ਼ਹੀਦ ਹੋ ਗਏ ਤਾਂ ਕਿ ਤੁਰਕਾਂ ਦਾ ਜਪ ਤਪ ਖਤਮ ਹੋ ਸਕੇ, ਔਰ ਇਸ ਤਰ੍ਹਾਂ ਹੀ ਹੋਇਆ। ਅੱਜ ਤੁਰਕਾਂ ਦਾ ਕੋਈ ਵੀ ਰਾਜ ਨਹੀਂ ਰਿਹਾ, ਸਾਰੇ ਆਜ਼ਾਦ ਹੋ ਚੁੱਕੇ ਹਨ। ਸੋ ਇਸ ਪ੍ਰਕਾਰ ਦਸਵੇਂ ਪਾਤਸ਼ਾਹ ਦੇ ਪਰਿਵਾਰ ਨੇ ਸ਼ਹੀਦੀਆਂ ਪ੍ਰਾਪਤ ਕਰਕੇ ਮੁਗਲਾਂ ਦੀ ਜੜ੍ਹ ਪੱਟ ਸੁੱਟੀ। ਇਸ ਤਰ੍ਹਾਂ ਕਈ ਕਾਰਨ ਹਨ, ਕੌਣ ਇਹਨਾਂ ਨੂੰ ਪਛਾਣ ਸਕਦਾ ਹੈ? ਗੁਰੂ ਸਾਹਿਬ ਦੀਆਂ ਗੱਲਾਂ ਉਹੀ ਜਾਣਨ, ਅਸੀਂ ਇਸ ਉੱਤੇ ਕੀ ਤਰਕ ਕਰ ਸਕਦੇ ਹਾਂ? ਥੋੜੀ ਮੱਤ ਵਾਲਾ ਸ਼ਰਧਾ ਰਹਿਤ ਹੋ ਕੇ ਜਿਹੜਾ ਤਰਕ ਕਰਦਾ ਹੈ, ਉਹ ਬਹੁਤ ਵਿਧੀਆਂ ਦੇ ਦੁੱਖ ਭੁਗਤਦਾ ਹੈ ਤੇ ਕਦੇ ਵੀ ਸੁੱਖ ਪ੍ਰਾਪਤ ਨਹੀਂ ਕਰਦਾ। ਇਸ ਤਰ੍ਹਾਂ ਉਸ ਸ਼ਹੀਦ ਸਿੰਘ ਨੇ ਭਾਈ ਧਰਮ ਸਿੰਘ ਨੂੰ ਕਿਹਾ ਕਿ ਮੈਂ ਇਕੱਲਾ ਹੀ ਤੁਰਕਾਂ ਦਾ ਵਿਨਾਸ਼ ਕਰ ਸਕਦਾ ਹਾਂ, ਮੇਰੇ ਵਰਗੇ ਲੱਖਾਂ ਸ਼ਹੀਦ ਸਤਿਗੁਰੂ ਜੀ ਦੇ ਪਾਸ ਹਨ। ਉਹ ਹੱਥ ਜੋੜ ਕੇ ਪੁੱਛਦੇ ਰਹਿੰਦੇ ਹਨ, ਪ੍ਰਭੂ ਜੀ ਹੁਕਮ ਕਰੋ। ਜਦ ਗੁਰੂ ਜੀ ਕੋਈ ਆਗਿਆ ਨਹੀਂ ਦਿੰਦੇ ਹਨ ਤਾਂ ਕਹਿੰਦੇ ਹਨ, ਖੜੇ ਰਹੋ। ਲੱਖਾਂ ਕਰੋੜਾਂ ਸ਼ਹੀਦ ਸਤਿਗੁਰੂ ਜੀ ਦੀ ਆਗਿਆ ਅਨੁਸਾਰ ਹਨ, ਆਪਣੇ ਮਨ ਦੀ ਇੱਛਾ ਅਨੁਸਾਰ ਫੌਰਨ ਉਹਨਾਂ ਨੂੰ ਬਣਾ ਲੈਂਦੇ ਹਨ। ਇਸ ਪ੍ਰਕਾਰ ਗੁਰੂ ਜੀ ਦੇ ਪਾਸ ਭਾਰੀ ਸ਼ਕਤੀ ਹੈ। ਭਾਈ ਧਰਮ ਸਿੰਘ ਆਪਣੇ ਹਿਰਦੇ ਦੇ ਭਰਮ ਨੂੰ ਦੂਰ ਕਰਕੇ ਪਛਤਾਵਾ ਕਰਕੇ ਬੜਾ ਸ਼ਰਮਿੰਦਾ ਹੋਇਆ। ਸਤਿਗੁਰੂ ਜੀ ਸਰਬ ਸ਼ਕਤੀਮਾਨ ਤੇ ਸਰਬ ਸਮਰੱਥ ਹਨ, ਮੈਂ ਐਵੇਂ ਹੀ ਉਹਨਾਂ ਉੱਤੇ ਸੰਦੇਹ ਕੀਤਾ ਹੈ। ਹੱਥ ਜੋੜ ਕੇ ਫਿਰ ਬੰਦਨਾ ਕੀਤੀ ਤੇ ਕਿਹਾ, ਧੰਨ ਧੰਨ ਸ੍ਰੀ ਗੁਰੂ ਦੇਵ ਜੀ, ਜਿਨ੍ਹਾਂ ਦੇ ਆਸ਼ੇ ਇੰਨੇ ਗੰਭੀਰ ਹਨ, ਉਹਨਾਂ ਦਾ ਮੈਂ ਭੇਤ ਨਹੀਂ ਜਾਣ ਸਕਦਾ। ਫਿਰ ਸ਼ਹੀਦ ਸਿੰਘ ਨੂੰ ਪੁੱਛਿਆ, ਤੁਹਾਡੇ ਸਰੀਰ ਦਾ ਆਕਾਰ ਕਿੰਨਾ ਹੈ ਜਾਂ ਐਡੇ ਹੀ ਰਹਿੰਦੇ ਹੋ ਤੇ ਭਾਰੀ ਸ਼ਕਤੀ ਧਾਰਨ ਕਰਦੇ ਹੋ? ਗੁਰੂ ਸਮਾਨ ਹੋ ਕੇ ਤੁਸੀਂ ਮੇਰੇ ਇਸ ਸ਼ੰਕੇ ਨੂੰ ਨਿਵਰਤ ਕਰੋ। ਭਾਈ ਧਰਮ ਸਿੰਘ ਦੀ ਗੱਲ ਸੁਣ ਕੇ ਸ਼ਹੀਦ ਸਿੰਘ ਨੇ ਕਿਹਾ, ਸੁਣੋ, ਜਿਵੇਂ ਅਸੀਂ ਚਾਹੁੰਦੇ ਹਾਂ ਉਸ ਤਰ੍ਹਾਂ ਹੀ ਆਪਣੇ ਸਰੀਰ ਨੂੰ ਬਣਾ ਲੈਂਦੇ ਹਾਂ। ਸਾਡੇ ਵੱਡੇ ਸਰੀਰ ਨੂੰ ਦੇਖ ਕੇ ਸਾਰੇ ਮਨੁੱਖ ਡਰ ਜਾਂਦੇ ਹਨ। ਮੈਂ ਤੁਹਾਨੂੰ ਸ਼ਰਧਾਵਾਨ ਸਿੱਖ ਜਾਣ ਕੇ ਇਹ ਸਾਰੀ ਗੱਲ ਦੱਸੀ ਹੈ।
ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਹੁਣੇ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਬੋਲ ਕੇ ਸ਼ਹੀਦ ਸਿੰਘ ਬਹੁਤ ਵੱਡਾ ਹੋ ਗਿਆ ਤੇ ਕੋਹਾਂ ਤੱਕ ਫੈਲ ਗਿਆ। ਲੰਬੀਆਂ ਬਾਹਾਂ ਬਹੁਤ ਦੂਰ ਦੂਰ ਤੱਕ ਜਾਂਦੀਆਂ ਸਨ ਤੇ ਉਸ ਦਾ ਸਿਰ ਆਕਾਸ਼ ਨੂੰ ਲੱਗਾ ਦਿਖਾਈ ਦੇ ਰਿਹਾ ਸੀ। ਉਸ ਦਾ ਭਿਆਨਕ ਰੂਪ ਦੇਖ ਕੇ ਭਾਈ ਧਰਮ ਸਿੰਘ ਹਿਰਦੇ ਵਿੱਚ ਬਹੁਤ ਡਰ ਗਿਆ ਤੇ ਫਿਰ ਹੱਥ ਜੋੜ ਕੇ ਧਰਮ ਸਿੰਘ ਨੇ ਕਿਹਾ, ਤੁਸੀਂ ਧੰਨ ਹੋ, ਤੁਸੀਂ ਧੰਨ ਹੋ। ਆਪ ਜੀ ਨੂੰ ਮਿਲ ਕੇ ਤੇ ਆਪ ਜੀ ਦੇ ਬਚਨ ਸੁਣ ਕੇ ਮੈਂ ਨਿਹਾਲ ਹੋ ਗਿਆ ਹਾਂ। ਤੁਸੀਂ ਸਾਰੀਆਂ ਵਿਧੀਆਂ ਨਾਲ ਮੈਨੂੰ ਨਿਸ਼ਚੈ ਕਰਵਾ ਦਿੱਤਾ ਹੈ ਤੇ ਮੈਂ ਚੰਗੀ ਤਰ੍ਹਾਂ ਜਾਣ ਗਿਆ ਹਾਂ। ਅਬਿਨਾਸ਼ੀ ਸਤਿਗੁਰੂ ਜੀ ਸਦਾ ਹੀ ਵੱਡੇ ਹਨ ਤੇ ਮਹਾਨ ਹਨ। ਫਿਰ ਸ਼ਹੀਦ ਸਿੰਘ ਨੇ ਆਪਣਾ ਸਰੀਰ ਸ਼ੁਭ ਬਣਾ ਲਿਆ ਤੇ ਸਾਰੀ ਸ਼ਕਤੀ ਦਿਖਾਈ। ਫਿਰ ਸ਼ੁਭ ਹਿਰਦੇ ਹੋ ਕੇ ਅੱਗੇ ਚੱਲ ਪਏ। ਫਿਰ ਆਪਣਾ ਪੈਂਡਾ ਤੈਅ ਕਰਕੇ ਗੁਰੂ ਜੀ ਦੇ ਪਾਸ ਗਏ, ਗੁਰੂ ਜੀ ਦੇ ਦਰਸ਼ਨ ਕੀਤੇ। ਕਈ ਪ੍ਰਕਾਰ ਦੇ ਭੋਜਨ ਗੁਰੂ ਜੀ ਦੇ ਅੱਗੇ ਧਰ ਕੇ ਉਹਨਾਂ ਦੇ ਦਰਸ਼ਨ ਕੀਤੇ ਤੇ ਬੰਦਨਾ ਕੀਤੀ। ਸਤਿਗੁਰੂ ਜੀ ਨੇ ਆਪਣਾ ਸਿੱਖ ਦੇਖ ਕੇ ਹੁਕਮ ਉਚਾਰਨ ਕੀਤਾ, ਇਹਨਾਂ ਸਿੱਖਾਂ ਵਿੱਚ ਸਾਰਾ ਪ੍ਰਸ਼ਾਦ ਵਰਤਾ ਦਿਓ। ਗੁਰੂ ਜੀ ਦਾ ਹੁਕਮ ਮੰਨ ਕੇ ਸਿੰਘਾਂ ਨੇ ਬੰਦਨਾ ਕੀਤੀ ਤੇ ਪ੍ਰਸ਼ਾਦਾ ਲੈ ਕੇ ਛਕ ਲਿਆ। ਇਸ ਤਰ੍ਹਾਂ ਗੁਰੂ ਜੀ ਦੇ ਪਾਸ ਗੁਰੂ ਜੀ ਦਾ ਜਸ ਸੁਣ ਕੇ ਕਾਫੀ ਸੰਗਤ ਦਰਸ਼ਨਾਂ ਵਾਸਤੇ ਆਉਂਦੀ ਸੀ। ਗੁਰੂ ਜੀ ਸੰਗਤ ਦੇ ਸ਼ੰਕੇ ਨਿਵਰਤ ਕਰਦੇ ਸਨ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਕਰਦੇ ਸਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।